Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਸਾਰੇ ਮੇਲ ਦੀ ਵੈਰਾਈਟੀ ਦਿਖਾਵਾਂਗੇ ਅੱਜ ਤੁਹਾਨੂੰ। ਸਾਰੇ ਮੇਲ ਦੀ ਵੈਰਾਈਟੀ ਜੀ ਪਹੁੰਚ ਚੁੱਕੀ ਹੈਗੀ, ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ। ਕਾਟਨ ਦਾ ਮੈਚਿੰਗ ਸੂਟ ਮਾਰਕੀਟ ਦੇ ਵਿੱਚ ਵਿਕੇ 400 ਦਾ, ਵਿਕੇ 450 ਦਾ, ਸਾਡਾ ਰੇਟ ਸਿਰਫ 300 ਰੁਪਏ ਹੈ ਜੀ ਇਹ। 300 ਰੁਪਏ ਦੇ ਵਿੱਚ ਕਾਟਨ ਦਾ ਮੈਚਿੰਗ ਸੂਟ ਹੈ ਜੀ, ਐਕਸਪੋਰਟ ਕਾਟਨ ਹੈ ਜੀ ਬਿਲਕੁਲ। 300 ਰੁਪਏ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਐਕਸਪੋਰਟ ਕਾਟਨ ਦਾ ਸੂਟ ਸਿਰਫ 300 ਰੁਪਏ ਦੇ ਵਿੱਚ। ਰੰਗ ਡਿਜ਼ਾਈਨ ਇਹ 'ਚ ਬਹੁਤ ਆ ਗਏ ਜੀ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਕਲਰਾਂ ਦੇ ਵਿੱਚ ਮਾਲ ਲੈ ਸਕਦੇ ਹੋ ਇਹਦੇ ਵਿੱਚ ਜੀ। ਸਿਰਫ 300 ਰੁਪਏ ਦਾ ਜੀ ਇਹ। 300 ਰੁਪਏ ਦੇ ਵਿੱਚ ਐਕਸਪੋਰਟ ਕਾਟਨ ਦਾ ਸੂਟ, ਮੈਚਿੰਗ ਹੈ ਜੀ ਇਹ। ਮੈਚਿੰਗ ਸੂਟ ਐਕਸਪੋਰਟ ਕਾਟਨ ਦਾ ਸਿਰਫ 300 ਰੁਪਏ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਏਕੇ ਟੈਕਸ ਮਿਲ ਦਾ ਸੂਟ, ਏਕੇ ਟੈਕਸ ਮਿਲ ਦਾ ਸੂਟ ਜੀ, ਬਿਲਕੁਲ ਮਲਾਈ ਵਰਗਾ ਕੱਪੜਾ, ਹੰਢਸਾਰ ਕੱਪੜਾ ਜੀ ਇਹ। 350 ਰੁਪਏ ਦਾ ਇੱਕ, 1000 ਦੇ ਤਿੰਨ ਕਰਤੇ ਜੀ ਇਹ। ਸਪੈਸ਼ਲ ਸੇਲ ਮੇਲੇ ਦੇ ਉੱਤੇ 350 ਰੁਪਏ ਦਾ ਇੱਕ ਹੈ ਜੀ, 1000 ਦੇ ਵਿੱਚ ਤਿੰਨ ਕਰਤੇ ਜੀ। ਸਪੈਸ਼ਲ ਆਫਰ ਲਾਤੀ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਏਕੇ ਟੈਕਸ ਮਿਲ ਦੇ ਸੂਟ ਸਿਰਫ 350 ਦਾ ਕਰਤਾ ਜੀ ਇਹ। 350 ਦੇ ਵਿੱਚ ਬਹੁਤ ਹੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਆ ਬਰੀਕ ਬਿੰਦੀ ਵਾਲਾ ਮੰਗਦਾ ਸੀਗਾ ਇੱਕ, ਬਹੁਤ ਬਰੀਕ ਬਿੰਦੀ ਵਾਲਾ ਹੀ ਪਹੁੰਚ ਗਿਆ ਜੀ ਮਾਲ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਿਰਫ 350 ਦਾ ਸੂਟ ਹੈ ਜੀ ਇਹ, 1000 ਦੇ ਤਿੰਨ ਕਰਤੇ ਜੀ। ਸਪੈਸ਼ਲ ਆਫਰ ਹੈਗੇ, 1000 ਦੇ ਤਿੰਨ। ਡਿਜ਼ਾਈਨ ਬਹੁਤ ਆਇਆ ਇਹਦੇ ਵਿੱਚ ਜੀ। 350 ਦੇ ਵਿੱਚ ਏਕੇ ਟੈਕਸ ਮਿਲ ਦਾ ਸੂਟ ਹੈ ਜੀ। ਕੰਨੀ ਕੰਨੀ ਪ੍ਰਿੰਟ ਮਾਲ ਹੈ ਜੀ, ਪੂਰਾ ਵਧੀਆ ਹੰਢਸਾਰ ਕੱਪੜਾ ਜੀ, ਮਲਾਈ ਵਰਗਾ ਕੱਪੜਾ ਬਿਲਕੁਲ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨਿੰਗ ਬਹੁਤ ਆਈ ਹੈ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਏਕੇ ਟੈਕਸ ਦਾ ਸੂਟ ਸਿਰਫ 350 ਰੁਪਏ ਦਾ ਕਰਤਾ ਜੀ, 1000 ਦੇ ਤਿੰਨ। ਡਿਜ਼ਾਈਨਿੰਗ ਦੇਖੀ ਚਲੋ, ਬਹੁਤ ਸੋਹਣੇ ਡਿਜ਼ਾਈਨਾਂ 'ਚ ਮਾਲ ਆਇਆ ਹੈਗਾ। ਸਾਡੀ ਵੀਡੀਓ ਨੂੰ ਜਲਦੀ ਜਲਦੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਵੀਡੀਓ ਨੂੰ ਜਲਦੀ ਜਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਏਕੇ ਟੈਕਸ ਮਿਲ ਦਾ ਸੂਟ ਸਿਰਫ 350 ਦਾ ਕਰਤਾ ਜੀ, 1000 ਦੇ ਤਿੰਨ ਕਰਤੇ ਜੀ ਇਹ। ਸਪੈਸ਼ਲ ਆਫਰ ਦੇ ਉੱਤੇ 1000 ਦੇ ਤਿੰਨ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲਾ।
ਟਾਈ ਡਾਈ ਕਾਟਨ ਦਾ ਸੂਟ, ਟਾਈ ਡਾਈ ਕਾਟਨ ਦਾ ਮੈਚਿੰਗ ਸੂਟ ਹੈ ਜੀ ਇਹ ਦੁਪੱਟੇ ਦੇ ਨਾਲ। ਇਹਦੇ ਵਿੱਚ ਫੁੱਲ ਰੰਗਾਂ 'ਚ ਮਾਲ ਪਹੁੰਚ ਗਿਆ ਜੀ। ਰੰਗ ਸਾਰੇ ਖਤਮ ਹੋ ਗਏ ਸੀ ਪਹਿਲਾਂ, ਇਹਦੇ ਵਿੱਚ ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। 350 ਰੁਪਏ ਦਾ ਜੀ ਇਹ, 350 ਰੁਪਏ ਦੇ ਵਿੱਚ ਸੂਟ Bhraava Di Hatti ਦੇ ਉੱਤੇ। ਮਾਰਕੀਟ 'ਚ ਵਿਕੇ 400 ਦਾ, ਵਿਕੇ 450 ਦਾ, ਸਾਡਾ ਰੇਟ ਸਿਰਫ 350 ਰੁਪਿਆ। ਵਿਦ ਦੁਪੱਟੇ ਦੇ ਨਾਲ ਹੈ ਜੀ ਇਹ। ਕਾਟਨ ਦਾ ਮੈਚਿੰਗ ਸੂਟ ਹੈ ਬਿਲਕੁਲ, tie dye cotton matching suit. ਬਿਲਕੁਲ ਪੱਕੇ ਰੰਗਾਂ ਦਾ ਮਾਲ ਹੈ ਜੀ, ਕਿਸੇ ਕਿਸਮ ਦਾ ਰੰਗ ਦਾ ਕੋਈ ਸ਼ਿਕਾਇਤ ਨਹੀਂ ਜੀ। ਇੰਨੇ ਡਾਰਕ ਰੰਗਾਂ ਦੇ ਵਿੱਚੋਂ ਵੀ ਕਿਸੇ ਰੰਗ ਦਾ ਲਾਂਭਾ ਨਹੀਂ ਆਉਂਦਾ ਬਿਲਕੁਲ। ਸਿਰਫ 350 ਦਾ ਕਰਤਾ ਜੀ ਇਹ। 350 ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਟਾਈ ਡਾਈ ਕਾਟਨ ਦਾ ਸੂਟ, ਰੰਗ ਬਹੁਤ ਆ ਗਏ ਇਹਦੇ ਵਿੱਚ। ਰੰਗ ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਸਾਵਾਂ ਕਲਰ ਮੰਗਾ ਸਕਦੇ ਹੋ ਜੀ। ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਤੋਂ ਛੇਤੀ ਪਹੁੰਚੋ Bhraava Di Hatti ਦੇ ਉੱਤੇ, ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਕਈ ਕਸਟਮਰ ਮੁੜ ਕੇ ਗਏ ਸੀਗੇ ਟਾਈ ਡਾਈ ਸੂਟ ਵਾਸਤੇ। ਜਿੰਨੇ ਮਰਜ਼ੀ ਲਿਜਾ ਸਕਦੇ ਹੋ ਜੀ, ਹੁਣ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਾ ਸਾਡੇ ਕੋਲ ਇਹਦੇ ਨਾਲ ਦਾ। ਜਿੰਨੇ ਮਰਜ਼ੀ ਸੂਟਾਂ ਦੀ ਲੋੜ ਆ ਓਨੇ ਲਿਜਾ ਸਕਦੇ ਹੋ ਜੀ। ਕਿਸੇ ਵੀ ਭੈਣ ਭਰਾ ਨੇ ਦੁਕਾਨਦਾਰੀ ਵਾਸਤੇ ਇਕੱਠੇ ਸੂਟ ਲੈ ਕੇ ਜਾਣੇ, ਜਿੰਨੇ ਮਰਜ਼ੀ ਲਿਜਾ ਸਕਦਾ ਜੀ। ਹੁਣ ਫੁੱਲ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਪਹਿਲਾਂ ਇਹਦੇ ਵਿੱਚ ਰੰਗ ਖਤਮ ਹੋ ਗਏ ਸੀਗੇ, ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। 350 ਚ ਕਰਤਾ ਜੀ। ਟਾਈ ਡਾਈ ਮੈਚਿੰਗ ਸੂਟ ਹੈ, ਦੁਪੱਟੇ ਦੇ ਨਾਲ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ 350 ਰੁਪਏ ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਸੂਟ ਜੀ, ਸ਼ਿਵਾ ਮਿੱਲ ਦੀ, ਜਿਹੜੀ ਮਾਰਕੀਟ ਦੇ ਵਿੱਚ 500 550 ਦਾ ਵਿਕਦਾ ਹੈਗਾ, ਸਾਡਾ ਰੇਟ ਸਿਰਫ 400 ਰੁਪਏ ਹੈ ਜੀ ਇਹ। ਪਿਓਰ ਕੈਮਰਿਕ ਕਾਟਨ ਦਾ ਸੂਟ 400 ਰੁਪਏ ਦਾ ਕਰਤਾ ਜੀ Bhraava Di Hatti ਦੇ ਉੱਤੇ। ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਪਿਓਰ ਕੈਮਰਿਕ ਕਾਟਨ ਹੈਗੀ, ਸ਼ਿਵਾ ਮਿੱਲ ਦੀ ਕੈਮਰਿਕ ਕਾਟਨ ਜੀ। ਸਿਰਫ 400 ਦੇ ਵਿੱਚ ਕਰਤਾ ਜੀ। ਰੰਗ ਡਿਜ਼ਾਈਨ ਬਹੁਤ ਪਹੁੰਚ ਚੁੱਕਿਆ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਉੱਤੇ ਜੀ। ਡਿਜ਼ਾਈਨ ਦੇਖੀ ਚੱਲੋ, ਜਿੰਨੇ ਮਰਜ਼ੀ ਡਿਜ਼ਾਈਨਾਂ ਦੇ ਵਿੱਚ ਮਾਲ ਲੈ ਲਓ ਜੀ। ਇਹਦੇ ਵਿੱਚ ਬਹੁਤ ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਰੇਟ ਸਿਰਫ 400 ਰੁਪਿਆ, 400 ਰੁਪਏ ਦੇ ਵਿੱਚ ਕੈਮਰਿਕ ਕਾਟਨ ਦਾ ਸੂਟ, ਪਿਓਰ ਕੈਮਰਿਕ ਕਾਟਨ, ਸ਼ਿਵਾ ਮਿੱਲ ਦੀ ਕੈਮਰਿਕ ਕਾਟਨ, ਕੰਨੀ ਕੰਨੀ ਪ੍ਰਿੰਟ ਮਾਲ ਹੈ ਜੀ। ਰੰਗ ਡਿਜ਼ਾਈਨ ਇਹਦੇ ਵਿੱਚ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋ ਇਹਦੇ ਵਿੱਚ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਕੈਮਰਿਕ ਕਾਟਨ ਦਾ ਸੂਟ ਬੁੱਢੀਆਂ ਵਾਲੇ ਕਲਰ ਵੀ ਹੈਗਾ ਜੀ, ਸਿਆਣੀਆਂ ਵਾਲੇ, ਬਜ਼ੁਰਗਾਂ ਵਾਲੇ ਇਹਦੇ ਵਿੱਚ ਆ ਦੇਖੋ।
ਰੇਟ ਸਿਰਫ 400 ਰੁਪਏ ਦੇ ਵਿੱਚ ਹੈ ਜੀ ਇਹ। 400 ਰੁਪਏ ਦੇ ਵਿੱਚ ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਕੱਪੜਾ ਦੇਖੋ ਜੀ, ਸ਼ਾਨਦਾਰ ਕੁਆਲਿਟੀ ਹੈ ਜੀ, ਬਿਲਕੁਲ ਬਿਲਕੁਲ ਸ਼ਾਨਦਾਰ ਕੁਆਲਿਟੀ ਦੇ ਉੱਤੇ ਸਿਰਫ 400 ਰੁਪਏ ਦਾ ਕਰਤਾ ਜੀ ਸੂਟ। ਕੈਮਰਿਕ ਕਾਟਨ ਦਾ ਸੂਟ ਸਿਰਫ 400 ਰੁਪਏ ਦੇ ਵਿੱਚ। ਰੰਗ ਡਿਜ਼ਾਈਨ ਦੇਖੋ, ਟੌਪੋ ਟੌਪ ਰੰਗ ਆਏ ਹੋਏ ਇਹਦੇ ਵਿੱਚ, ਸਾਰੇ ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। 400 ਰੁਪਏ ਦਾ ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਕੈਮਰਿਕ ਕਾਟਨ ਦਾ ਸੂਟ 400 ਰੁਪਏ ਕਰਤਾ ਜੀ ਇਹ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਇੱਕ ਆਹ ਦੇਖੋ ਜੀ, ਸੂਤੀ ਸੂਟ ਦੇ ਉੱਤੇ ਹੈਗਾ। ਸੂਤੀ ਸੂਟ ਹੈ ਜੀ, ਮੈਚਿੰਗ ਸੂਟ, ਸੂਤੀ ਮੈਚਿੰਗ ਸੂਟ ਹੈ ਵਿਦ ਦੁਪੱਟੇ ਦੇ ਨਾਲ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 650 ਜਾਂ 700 ਰੁਪਏ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਸਿਰਫ 500 ਰੁਪਏ ਹੈ ਜੀ ਇਹ। ਵਿਦ ਦੁਪੱਟੇ ਦੇ ਨਾਲ ਸੂਤੀ ਮੈਚਿੰਗ ਸੂਟ 500 ਰੁਪਏ ਦੇ ਵਿੱਚ ਕਰਤਾ ਜੀ ਇਹ, 500 ਰੁਪਏ ਦੇ ਵਿੱਚ। ਰੰਗ ਡਿਜ਼ਾਈਨ ਬਹੁਤ ਪਹੁੰਚ ਚੁੱਕਿਆ ਇਹਦੇ ਵਿੱਚ ਵੀ ਜੀ। ਰੰਗ ਤੇ ਡਿਜ਼ਾਈਨ ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਬਹੁਤ ਰੰਗ ਤੇ ਡਿਜ਼ਾਈਨ ਪਹੁੰਚ ਚੁੱਕਿਆ ਜੀ। ਰੇਟ ਸਿਰਫ 500 ਰੁਪਏ ਜੀ ਇਹਦਾ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਸੂਤੀ ਸੂਟ, ਸੂਤੀ ਦੁਪੱਟੇ ਦੇ ਨਾਲ, ਸੂਤੀ ਦੁਪੱਟਾ ਨਾਲ ਹੈ, ਸੂਤੀ ਸੂਟ ਹੈ, ਮੈਚਿੰਗ ਕੱਪੜਾ ਹੈਗਾ ਜੀ ਇਹ। ਸਿਰਫ 500 ਰੁਪਏ ਦਾ ਕਰਤਾ ਜੀ ਇਹ, 500 ਰੁਪਏ ਦੇ ਵਿੱਚ ਫੈਂਸੀ ਸੂਟ ਹੈ ਜੀ, ਬਿਲਕੁਲ ਵਧੀਆ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈ ਜੀ। ਹਰ ਕਿਸਮ ਦੇ ਸੂਟਾਂ ਦਾ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਬਿਲਕੁਲ ਵਧੀਆ ਹੰਢਣਸਾਰ ਕੱਪੜਾ, ਫੈਂਸੀ ਕੁਆਲਿਟੀ ਹੈ ਜੀ। ਰੇਟ ਸਿਰਫ 500 ਰੁਪਿਆ ਜੀ ਇਹਦੇ ਵਿੱਚ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਸੂਤੀ ਮੈਚਿੰਗ ਸੂਟ ਦੁਪੱਟੇ ਦੇ ਨਾਲ ਸਿਰਫ 500 ਦਾ ਕਰਤਾ ਜੀ। ਕਾਟਨ ਦਾ ਜੀ fancy matching suit full pure ਦੁਪੱਟੇ ਦੇ ਨਾਲ। ਆ ਦੇਖੋ ਜੀ, ਕਾਟਨ ਦਾ ਫੈਂਸੀ ਮੈਚਿੰਗ ਸੂਟ ਹੈ, ਫੁੱਲ ਪਿਓਰ ਦੁਪੱਟੇ ਦੇ ਨਾਲ ਹੈ ਜੀ ਇਹ। ਫੈਂਸੀ ਕਾਟਨ ਦਾ ਜੀ ਮੈਚਿੰਗ ਸੂਟ ਹੈਗਾ, ਬਿਲਕੁਲ ਕਾਟਨ ਦਾ ਕੱਪੜਾ ਹੈ, ਫੁੱਲ ਪਿਓਰ ਦੁਪੱਟੇ ਦੇ ਨਾਲ, ਫੁੱਲ ਪਿਓਰ ਦੁਪੱਟੇ ਦੇ ਨਾਲ ਜੀ ਸਿਰਫ 850 ਰੁਪਏ ਦਾ ਕਰਤਾ ਜੀ ਇਹ। ਮਾਰਕੀਟ ਦੇ ਵਿੱਚ ਵਿਕੇ 1200 ਦਾ, ਵਿਕੇ 1300 ਦਾ, ਸਾਡਾ ਰੇਟ ਸਿਰਫ 850 ਰੁਪਏ ਜੀ ਇਹ। ਭਰਾਵਾਂ ਦੀ ਹੱਟੀ ਦੇ ਉੱਤੇ 850 ਰੁਪਏ ਦੇ ਵਿੱਚ ਹੈ ਜੀ ਇਹ। ਫੈਂਸੀ ਮੈਚਿੰਗ ਸੂਟ ਹੈ, ਫੁੱਲ ਪਿਓਰ ਦੁਪੱਟੇ ਦੇ ਨਾਲ ਹੈ ਜੀ ਇਹ।
ਫੁੱਲ ਪਿਓਰ ਦੁਪੱਟੇ ਦੇ ਨਾਲ ਰੰਗ ਡਿਜ਼ਾਈਨ ਬਹੁਤ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਫੈਂਸੀ ਕੁਆਲਿਟੀ ਦੇ ਵਿੱਚ ਸਿਰਫ 850 ਦਾ ਕਰਤਾ ਜੀ ਇਹ। 850 ਰੁਪਏ ਦੇ ਵਿੱਚ ਫੈਂਸੀ ਮੈਚਿੰਗ ਸੂਟ, ਬਿਲਕੁਲ ਕਾਟਨ ਦਾ ਕੱਪੜਾ ਜੀ ਇਹ, ਜਮਾਂ ਕਾਟਨ ਦੇ ਉੱਤੇ ਹੈ। ਫੁੱਲ ਪਿਓਰ ਚੁੰਨੀ ਹੈ ਜੀ ਨਾਲ ਇਹਦੇ, ਫੁੱਲ ਪਿਓਰ ਦੀ ਚੁੰਨੀ ਹੈਗੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। 850 ਦੇ ਵਿੱਚ ਕਰਤਾ ਜੀ ਇਹ ਸੂਟ। ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਮਾਲ ਆਇਆ ਹੋਇਆ ਜੀ। ਦੇਖੋ ਰੰਗ ਤੇ ਡਿਜ਼ਾਈਨ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਸਾਰਾ ਫੈਂਸੀ ਕੁੜੀਆਂ ਕਤਰੀਆਂ ਵਾਲੀ ਵੈਰਾਈਟੀ ਹੈ ਜੀ ਸਾਰੀ ਇਹ। ਫੁੱਲ ਪਿਓਰ ਚੁੰਨੀ ਦੇ ਨਾਲ 850 ਰੁਪਿਆ ਰੇਟ ਹੈ ਜੀ ਆਪਣੇ ਕੋਲ ਸੇਲ ਮੇਲੇ ਦੇ ਉੱਤੇ ਇਹਦਾ ਰੇਟ 850 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ। ਸਕਰੀਨਸ਼ਾਟ ਲਵੋ, ਸਾਮਾ ਸੂਟ ਮੰਗਾਓ। Bhraava Di Hatti ਦੇ ਉੱਤੇ ਜੀ ਸਕਰੀਨਸ਼ਾਟ ਲੈ ਕੇ ਸਾਮਾ ਸੂਟ ਮੰਗਾ ਸਕਦੇ ਹੋ ਜੀ। ਸਾਮਾ ਸੂਟ ਲੈਣ ਵਾਸਤੇ ਛੇਤੀ ਤੋਂ ਛੇਤੀ ਪਹੁੰਚਿਆ ਕਰੋ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ 850 ਦੇ ਵਿੱਚ fancy matching suit full pure ਦੁਪੱਟੇ ਦੇ ਨਾਲ। ਆਹ ਦੇਖੋ ਜੀ ਪੌਂਚਾ ਵਰਕ, ਪੌਂਚਾ ਵਰਕ ਕਢਾਈ ਵਾਲਾ ਸੂਟ ਜਿਹੜਾ ਮਾਰਕੀਟ ਦੇ ਵਿੱਚ ਵਧੀਆ ਕਾਟਨ ਕੁਆਲਿਟੀ ਦੇ ਉੱਤੇ ਹੈ ਜੀ ਇਹ। ਵਿਕੇ 900 ਦਾ, ਵਿਕੇ 950 ਦਾ, ਸਾਡਾ ਰੇਟ ਸਿਰਫ 650 ਰੁਪਏ ਜੀ ਇਹ। ਆਹ ਸਲਵਾਰ ਦਾ ਕੱਪੜਾ ਹੈ ਜੀ, ਪੌਂਚੇ ਵਰਕ ਦਾ ਹੋ ਗਿਆ, ਆਹ ਕਮੀਜ਼ ਹੋ ਗਿਆ, ਆਹ ਦੁਪੱਟਾ ਹੋ ਗਿਆ ਇਹਦੇ ਨਾਲ। ਰੰਗ ਡਿਜ਼ਾਈਨ ਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਜੀ। 650 ਰੁਪਏ ਦੇ ਵਿੱਚ ਕਰਤਾ ਜੀ ਇਹ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਫੈਂਸੀ ਕਢਾਈ, ਪੌਂਚਾ ਵਰਕ, ਬਿਲਕੁਲ ਫੈਂਸੀ ਕੁਆਲਿਟੀ ਦੇ ਵਿੱਚ ਹੈ ਜੀ ਇਹ। ਰੇਟ 650 ਰੁਪਏ ਜੀ ਇਹਦਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਡਿਜ਼ਾਈਨ ਦੇਖੀ ਚੱਲੋ। ਸਾਮਾ ਡਿਜ਼ਾਈਨ ਮੰਗਾਉਣ ਵਾਸਤੇ ਛੇਤੀ ਤੋਂ ਛੇਤੀ ਆਓ ਜੀ, ਸਾਮਾ ਡਿਜ਼ਾਈਨ ਲੈ ਕੇ ਜਾਓ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਫੈਂਸੀ ਮੈਚਿੰਗ ਸੂਟ ਹੈ ਇਹ, ਪੌਂਚਾ ਵਰਕ ਕਢਾਈ ਵਾਲਾ, ਸਿਰਫ 650 ਦਾ ਕਰਤਾ ਜੀ ਇਹ, 650 ਰੁਪਏ ਦੇ ਵਿੱਚ। ਡਿਜ਼ਾਈਨ ਦੇਖੀ ਚੱਲੋ ਜੀ, ਡਿਜ਼ਾਈਨ ਬਹੁਤ ਆਇਆ ਇਹਦੇ ਵਿੱਚ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ 4 ਕਲਰਾਂ ਦੇ ਮਾਲ ਆਇਆ ਹੋਇਆ ਜੀ ਇਹਦੇ ਵਿੱਚ। ਇੱਕ ਤੋਂ ਇੱਕ ਡਿਜ਼ਾਈਨ ਵਧੀਆ। ਸਿਰਫ 650 ਦਾ ਸੂਟ ਹੈ ਜੀ ਇਹ। Bhraava Di Hatti ਦੇ ਉੱਤੇ ਜੀ ਬਹੁਤ ਹੀ ਕੁਆਂਟੀਟੀ ਦੇ ਵਿੱਚ ਹਰ ਕਿਸਮ ਦਾ ਮਾਲ ਪਹੁੰਚ ਚੁੱਕਿਆ ਹੈਗਾ।
ਹਰ ਕਿਸਮ ਦਾ ਮਾਲ ਪਹੁੰਚ ਚੁੱਕਿਆ ਜੀ, ਕਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ ਇਕੱਠੇ ਸੂਟ ਲੈ ਕੇ ਜਾਣੇ ਹੈਗੇ, ਜਿੰਨੇ ਮਰਜ਼ੀ ਕੁਆਂਟੀਟੀ ਦੇ ਵਿੱਚ ਮਾਲ ਲੈ ਸਕਦਾ ਜੀ ਉਹ। 650 ਰੁਪਏ ਦੇ ਵਿੱਚ ਪੌਂਚਾ ਵਰਕ ਕਢਾਈ ਵਾਲਾ ਸੂਟ ਵਿਦ ਦੁਪੱਟੇ ਦੇ ਨਾਲ ਹੈ ਜੀ ਇਹ। ਬਿਲਕੁਲ ਵਧੀਆ ਕੁਆਲਿਟੀ ਦਾ ਜੀ, ਬਿਲਕੁਲ ਕਾਟਨ ਕੁਆਲਿਟੀ ਦੇ ਉੱਤੇ ਹੈ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ 650 ਰੁਪਏ ਦੇ ਵਿੱਚ ਫੈਂਸੀ ਕੁਆਲਿਟੀ ਦੇ ਉੱਤੇ ਹੈ ਜੀ ਬਿਲਕੁਲ ਇਹ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਬਹੁਤ ਰੰਗਾਂ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਲੈ ਸਕਦੇ ਹੋ, ਇਹਦੇ ਵਿੱਚ ਰੰਗ ਕਲਰ ਬਹੁਤ ਡਿਜ਼ਾਈਨ ਹੈ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਕੁੜਤਾ ਪਜਾਮਾ ਜੀ, ਪਿਓਰ ਲੀਜੀ ਵੀ ਹੈ ਜੀ, ਬਿਲਕੁਲ ਬਿਲਕੁਲ ਮੁਲਾਇਮ ਕੁਆਲਿਟੀ ਦੇ ਕੱਪੜਾ, ਬਿਲਕੁਲ ਹੰਢਣਸਾਰ ਹੈਗੀ ਜੀ, ਆਰਾਮਦਾਇਕ ਕੱਪੜਾ ਗਰਮੀ ਦੇ ਪਾਉਣ ਵਾਲਾ। ਸਿਰਫ 250 ਦਾ ਕਰਤਾ ਜੀ ਇਹ। 250 ਦੇ ਵਿੱਚ ਪਿਓਰ ਲੀਜੀ ਦਾ ਕੁੜਤਾ ਪਜਾਮਾ ਜੀ ਇਹ। ਰੰਗ ਡਾਰਕ ਲਾਈਟ ਸਾਰੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹ। ਪਿਓਰ ਲੀਜੀ ਬੀ ਦਾ ਕੁੜਤਾ ਪਜਾਮਾ ਜੀ, ਬਹੁਤ ਹੀ ਰੰਗਾਂ 'ਚ ਮਾਲ ਪਹੁੰਚ ਗਿਆ ਜੀ। ਡਾਰਕ ਤੇ ਲਾਈਟ ਸਾਰੇ ਰੰਗ ਆ ਗਏ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ 250 ਰੁਪਏ ਦੇ ਵਿੱਚ ਪਿਓਰ ਲੀਜੀ ਦਾ ਕੁੜਤਾ ਪਜਾਮਾ ਜੀ। ਰੰਗ ਡਿਜ਼ਾਈਨ ਤਾਂ ਬਹੁਤ ਆ ਗਏ ਜੀ, ਰੰਗਾਂ ਦੇ ਵਿੱਚ ਤਾਂ ਕਿੰਨੇ ਮਰਜ਼ੀ ਲੈ ਲਓ ਜੀ ਇਹਦੇ ਵਿੱਚ। ਤੇ 100 ਰੰਗ ਲੈ ਜਾਓ ਜੀ, ਫੁੱਲ ਰੰਗ ਆ ਗਏ ਕੁੜਤੇ ਪਜਾਮੇ ਵਾਲੇ ਜੀ। 250 ਦੇ ਵਿੱਚ ਦੇ ਰਹੇ 5 ਮੀਟਰ ਦਾ ਸੂਟ ਜੀ, ਪਿਓਰ ਵਧੀਆ ਲੀਜੀ ਬੀ ਤੇ ਕੱਪੜਾ ਜੀ। ਚੁੰਨੀਆਂ, ਵੱਡੀ ਚੁੰਨੀ ਜਮਾ ਸਪੈਸ਼ਲ ਜੀ, ਇਹਦੇ ਵਿੱਚ ਵੀ ਬਹੁਤ ਮਾਲ ਪਹੁੰਚ ਚੁੱਕਿਆ ਹੈਗਾ। 100 ਰੁਪਏ ਦੀ ਚੁੰਨੀ, ਪੂਰੇ ਵੱਡੇ ਸਾਈਜ਼ ਦੀ ਚੁੰਨੀ ਹੈ ਜੀ। ਪਿਓਰ ਆਰਕੰਡੀ ਵੈਲ ਦੇ ਉੱਤੇ ਲੈ ਲਓ, ਬਹੁਤ ਸੋਹਣੀ ਚੁੰਨੀ, ਸਿਰਫ 100 ਰੁਪਏ ਦੀ ਹੈ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਬਿਲਕੁਲ ਆਰਕੰਡੀ ਕਾਟਨ ਦੀ ਚੁੰਨੀ ਹੈ ਜੀ ਇਹ। ਬਹੁਤ ਹੀ ਰੰਗਾਂ ਡਿਜ਼ਾਈਨਾਂ ਚ ਆ ਗਿਆ ਜੀ ਚੁੰਨੀਆਂ ਦੇ ਵਿੱਚ ਵੀ। ਜਦੋਂ ਮਰਜ਼ੀ ਆਓ, ਜਿੰਨੇ ਮਰਜ਼ੀ ਕਲਰ ਦੇ ਵਿੱਚ ਲੈ ਕੇ ਜਾਓ ਜੀ ਇਹਦੇ ਵਿੱਚ। ਸਿਰਫ 100 ਰੁਪਏ ਦੀ ਚੁੰਨੀ ਹੈ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ, ਚੁੰਨੀ ਦੁਪੱਟਿਆਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi.